ਜੀ, ਭੈਣੀ ਸਾਹਿਬ ਤੇ ਤਮਾਮ ਸਾਥੀਗਣ ਮੇਰੇ ਨਾਲ ਆਏ ਹੈ। ਰੋਸ਼ਨ ਜੀ, ਹਾਂ ਹੁਣ ਕਹਿ ਤਾਂ ਦਿੱਤਾ, ਰੋਸ਼ਨ ਸਾਡਾ ਪ੍ਰਧਾਨ ਹੈ ਕਿਸਾਨ ਯੂਨੀਅਨ ਦਾ ਹਰਾ। ਲੋੜ ਇਹ ਕਹਿਣ ਦੀ ਲੋੜ ਹੈ, ਲਾਇਸੈਂਸ ਉਹਨਾਂ ਦੇ ਪਾਇਆ ਹੋਇਆ। ਸੋ ਤੁਹਾਡਾ ਸਾਰਿਆਂ ਦਾ ਬਾਈ ਬਹੁਤ ਧੰਨਵਾਦ ਕਿ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ ਸਾਨੂੰ ਸੁਣਨ ਵਾਸਤੇ। ਮੇਰਾ ਨਾਮ rajawarring ਹੈ ਔਰ ਤਕਰੀਬਨ ਲੋਕ ਕਈ ਜਾਣਦੇ ਹੈ, ਹੋ ਸਕਦਾ ਕੋਈ ਬਾਪੂ ਟਾਵਾਂ ਟੱਲਾ ਜਿਹੜਾ ਨਾ ਜਾਣਦਾ ਹੋਵੇ। 3 ਵਾਰ ਦਾ ਮੈਂ ਐਮਐਲਏ ਗਿੱਦੜਬਾਹਾ ਤੋਂ ਔਰ ਇਸ ਵਾਰੀ ਮੈਂ ਐਮਪੀ ਦੀ ਟਿਕਟ ਵਾਸਤੇ ਇੱਥੇ ਖੜਾ ਹੋਇਆ। ਸੋ ਮੇਰੀ ਬੇਨਤੀ ਹੈ, ਤਕੜੇ ਹੋ ਕੇ ਮੈਨੂੰ ਵੋਟਾਂ ਪਾ ਕੇ ਜਿਤਾਓ। ਮੈਂ ਦੇਸ਼ ਦੀ ਸੰਸਦ ਦੇ ਵਿੱਚ ਤੁਹਾਡੇ ਲੋਕਾਂ ਦੇ ਮੁੱਦੇ ਚੱਕਾਂਗਾ ਔਰ ਤੁਸੀਂ ਫਖਰ ਮਹਿਸੂਸ ਕਰੋਗੇ ਕਿ rajawarring ਸਾਡੇ ਜਿਤਾਇਆ ਮੁੰਡਾ 540 ਐਮਪੀਆਂ ਦੇ ਸਾਹਮਣੇ ਧੂੜਾਂ ਪੱਟੀ ਜਾਂਦਾ ਹੈ। ਤੁਸੀਂ ਇਹ ਫਖਰ ਮਹਿਸੂਸ ਕਰੋਗੇ। ਔਰ ਰਾਏ ਸਿੱਖ ਬਰਾਦਰੀ ਦੇ ਮਸਲੇ, ਰਾਏ ਸਿੱਖ ਬਰਾਦਰੀ ਦੇ ਰਿਜ਼ਰਵੇਸ਼ਨ ਦੇ ਪੱਕੇ ਮਸਲੇ, ਇਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਚੱਕਾਂਗੇ। ਅੱਜ ਵੀ ਇੱਕ ਪਾਰਟੀ, congressparty ਨੇ 13 ਸੀਟਾਂ ਦੇ ਵਿੱਚੋਂ ਰਾਏ ਸਿੱਖ ਬੰਦੇ ਨੂੰ, ਸ਼ੇਰ ਸਿੰਘ ਘੁਬਾਏ ਨੂੰ ਰਾਜੇ ਵੜਿੰਗ ਨੇ ਟਿਕਟ ਔਰ ਰਾਹੁਲ ਗਾਂਧੀ ਤੇ ਟਿਕਟ ਦਿੱਤੀ ਹੈ ਦਵਿੰਦਰ ਘੁਬਾਏ ਨੂੰ। ਹੋਰ ਕਿਸੇ ਨੇ ਐਮਪੀ ਨੂੰ ਨਹੀਂ ਟਿਕਟ ਦਿੱਤੀ ਤੁਹਾਡੀ ਬਰਾਦਰੀ ਨੂੰ। ਤੇ ਉਹਨਾਂ ਨੂੰ ਜ਼ਰਾ ਟੈਲੀਫੋਨ ਕਰਕੇ ਪੁੱਛ ਲਿਓ ਜੇ ਜਾਣਦੇ ਹੋਣ ਤਾਂ ਉਹ ਦੱਸਣਗੇ ਕਿ ਰਾਜੇ ਵੜਿੰਗ ਨੇ ਸਾਡੀ ਲੜਾਈ ਲੜੀ। ਉੱਥੇ ਇੱਕ ਬੀਜੇਪੀ ਚੋਂ ਸੋਢੀ ਆ ਰਿਹਾ ਸੀ ਸਾਡੇ ਕੋਲੇ, ਜਿਹੜਾ ਕਿਹਾ ਕਿ ਸਾਨੂੰ ਟਿਕਟ ਦੇ ਦਿਓ। ਮੈਂ ਕਿਹਾ ਨਾ, ਟਿਕਟ ਤਾਂ ਬਰਾਦਰੀ ਨੂੰ ਹੀ ਜਾਊਗੀ। ਫਿਰੋਜ਼ਪੁਰ ਚ ਬਹੁਤ ਸਾਰੀ ਬਾਰਡਰ ਤੇ ਆਪਣੀ ਬਰਾਦਰੀ ਬੈਠੀ ਹੈ। ਸੋ ਮੇਰੀ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ ਕਿ ਇਸ ਵਾਰੀ ਬਹੁਤ ਫੈਸਲਾ ਕੁੰਨ ਤੇ ਨਿਰਣਾਇਕ ਲੜਾਈ ਹੈ। ਪੰਜਾਬ ਦੀ ਹੋਂਦ ਖਤਮ ਹੋ ਜਾਊਗੀ ਜੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਬਾਰੇ ਬਣ ਗਿਆ। ਫਿਰ ਵੋਟਾਂ ਨਹੀਂ ਪੈਣਗੀਆਂ। ਚਾਈਨਾ 'ਚ ਵੋਟਾਂ ਨਹੀਂ ਪੈਂਦੀਆਂ, ਰਸ਼ੀਆ 'ਚ ਵੋਟਾਂ ਨਹੀਂ ਪੈਂਦੀਆਂ, ਕੋਰੀਆ 'ਚ ਵੋਟਾਂ ਨਹੀਂ ਪੈਂਦੀਆਂ, ਦੁਬਈ 'ਚ ਵੋਟਾਂ ਨਹੀਂ ਪੈਂਦੀਆਂ। ਉੱਥੇ ਰਾਜੇ ਸ਼ਾਸਨਕਾਰ ਲੱਗ ਜਾਂਦੇ ਆ, ਸਾਰੀ ਜ਼ਿੰਦਗੀ ਉਹ ਰਹਿੰਦੇ ਆ। ਸਦਾਮ ਹੁਸੈਨ ਵਰਗੇ ਤੁਸੀਂ ਦੇਖਿਆ ਹੋਣਾ, ਗਦਾਫੀ ਵਰਗੇ, ਉਹ ਆਪਦੀ ਮਰਜ਼ੀ ਕਰਦੇ ਆ। ਇੱਥੇ ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਸੰਵਿਧਾਨ ਦਿੱਤਾ ਸੀ, ਇਸ ਕਰਕੇ ਇੱਥੇ ਵੋਟਾਂ ਪੈਂਦੀਆਂ। ਤੇ ਮੈਂ ਤੇ ਜੱਗਾ ਤੁਹਾਡੇ ਕੋਲੇ ਆਏ ਹਾਂ, ਵੋਟਾਂ ਮੰਗਣ ਵਾਸਤੇ ਆਏ ਹਾਂ। ਇੱਕ ਪਹਿਲਾਂ ਗਲਤੀ ਕਰ ਲਈ ਹੈ ਤੁਸੀਂ, ਆ ਤੁਸੀਂ ਕੀਤੀ ਆ ਜਿਹੜੀ ਉੱਥੇ ਮੁੰਡੇ ਖੜੇ ਆ ਸਾਰੇ, ਝਾੜੂ ਬੜਾ ਫੇਰਿਆ ਮਿੱਤਰੋ ਤੁਸੀਂ, ਚੱਕ ਤੇ ਫੱਟੇ। ਹਾਂ, ਆ ਜਿਹੜੇ ਚਿੱਟੀਆਂ ਦਾੜੀਆਂ ਵਾਲੇ ਸਾਡੇ ਨਾਲ ਸੀਗੇ, ਆ ਜਿਹੜੀਆਂ ਬੇਬੇ ਆ ਸਾਡੇ ਨਾਲ ਸੀ, ਜਿਹੜੇ ਮੁੰਡੇ ਤੇ ਕੁੜੀਆਂ ਆਈਆਂ ਸੀ ਨਾ, ਇਹਨਾਂ ਨੇ ਚੇਪੀ ਕੱਢਦੇ ਸਾਡੇ ਮਾਰ ਮਾਰ ਕੇ ਝਾੜੂ। ਸਾਡੀ ਢੂਈ ਚ ਐਸੇ ਠੱਕੇ ਚਲਾਵਾ ਮਾਰਿਆ ਇਹਨਾਂ ਝਾੜੂ ਤੇ, ਹੁਣ ਉਹੀ ਝਾੜੂ ਤੀਲਾ ਤੀਲਾ ਹੋਇਆ ਪਿਆ। ਇਹ ਗੱਲ ਸਹੀ ਹੈ? ਉਹ ਦੇਖ ਲੈ ਨਿੱਕੇ ਜਿਹੇ ਬੱਚੇ ਵਾਲੀ ਕੁੜੀ ਸਾਡੀ ਕਹਿੰਦੀ ਹੈ। ਝਾੜੂ ਦਾ ਨਜ਼ਾਰਾ ਤੁਸੀਂ ਵੇਖਿਆ, ਬੀਬੀ ਮਾਣੂਕੇ 2 ਵਾਰੀ ਐਮਐਲਏ ਬਣਾਈ ਹੈ, ਆਈ ਹੈ, ਮਿਲੀ ਹੈ, ਜੱਫੀ ਪਾਈ ਹੈ, ਕੋਈ ਮਰੇ ਤੇ ਕੋਈ ਜੰਮੇ ਤੇ। ਫਿਰ ਕੀ ਹੈ, ਤੁਹਾਡੇ ਪਿੰਡ 'ਚ ਕੋਈ ਕੁੱਤਬ ਮਨਾਰ ਬਣਾਤਾ? ਕੋਈ ਬਣਾਇਆ ਪਿੰਡ 'ਚ? ਤੁਹਾਡੇ ਪਿੰਡ ਦਾ ਮੁੰਡਾ ਕੋਈ ਨੌਕਰੀ ਲਾਇਆ? ਨਸ਼ਾ ਪਿੰਡ 'ਚੋਂ ਘਟਾਤਾ?
ਰੇਤਾ ਚੱਕਣੋਂ ਬੰਦ ਹੋ ਗਿਆ।
ਸਾਡੀਆਂ ਜ਼ਮੀਨਾਂ 'ਚ ਰੇਤਾ ਪਿਆ।
ਹਾਂ, ਜ਼ਮੀਨਾਂ 'ਚ ਰੇਤਾ ਪਿਆ ਹੈ। ਹਜੇ ਤਾਂ ਜ਼ਮੀਨਾਂ 'ਚ ਪਿਆ, ਹਜੇ ਸ਼ੁਕਰ ਕਰੋ ਇਹਨਾਂ ਨੇ ਸਿਰ 'ਚ ਨਹੀਂ ਰੇਤਾ ਪਾਤਾ।
ਓਏ ਉਹ ਮਸ਼ੀਨਾਂ ਆਦੀਆਂ ਦੋ ਦਰਿਆ ਚਲਾਈ ਖੜੀ ਏ।
ਹਾਂ, ਚਲਾਈ ਖੜੀ ਜੇ ਤੇ ਫਿਰ ਚਲਾਏਗੀ।
ਰਾਤ ਨੂੰ ਰੋਜ਼ ਹੀ ਚੱਲਦੀਆਂ।
ਮਸ਼ੀਨਾਂ ਚਲਾਈ ਖੜੀ ਜੇ। ਕੌਣ ਚਲਾਈ ਖੜੀ ਜੇ?
ਇਹ ਮਾਣੂਕੇ।
ਅੱਜ ਮਾਣੂਕੇ ਚਲਾਏ ਕਿਉਂ ਨਾ?
ਓਏ ਅਸੀਂ ਤਾਂ
ਐਮਐਲਏ ਮੈਂ ਬਣਾਈ ਏ? ਐਮਐਲਏ ਕਿਹਨੇ ਬਣਾਈ ਜੇ?
ਮੈਂ ਬਣਾ ਬਣਾ।
ਹਾਂ, ਤੇ ਵੋਟਾਂ ਤੈਂ ਹੀ ਪਾਈ ਜੇ, ਹੁਣ ਮਸ਼ੀਨ ਤਾਂ ਤੈਂ ਹੀ ਚਲਾਈ ਜੇ। ਕਿਉਂ ਬਈ, ਮਸ਼ੀਨ ਅਗਲੀ ਚਲਾਊਗੀ। ਉਹਦੀ ਮਸ਼ੀਨ ਹੁਣ 2.5 ਸਾਲ ਚੱਲੂਗੀ, ਇਹ ਤੋਂ ਬਾਅਦ ਤਾਂ ਮਸ਼ੀਨ ਤੁਸੀਂ ਪੱਕੀ ਤਾਂ ਉਰੇ ਖੋਲ੍ਹ ਦੇਣੇ ਆ ਪਲੰਜਰ।
ਵਾਹ, ਹੁਣ ਤਾਂ ਪਲੰਜਰ ਖੋਲ੍ਹੇ ਪਏ।
ਮੇਰੇ ਕਹਿਣ ਦਾ ਮਤਲਬ ਇਹ ਤੁਹਾਡੀ ਗਲਤੀ ਹੈ ਮਿੱਤਰੋ। ਤੁਹਾਨੂੰ ਲੱਗਿਆ ਸੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਬਿਨਾਂ ਘਰ ਤੋਂ ਚੱਲੂਗੀ, ਇਹ ਬਿਨਾਂ ਗਨਮੈਨਾਂ ਤੋਂ ਚੱਲੂਗੀ। ਇਹਨਾਂ ਨੇ ਤਾਂ ਕੱਖ ਨਹੀਂ ਛੱਡਿਆ। ਕਰਪਸ਼ਨ ਵੱਧ ਗਈ ਕਿ ਘਟ ਗਈ? ਵੱਧ ਗਈ। ਨਸ਼ਾ ਵੱਧ ਗਿਆ। ਤੁਹਾਡੇ ਪਿੰਡ ਦੇ ਕਿੰਨੇ ਮੁੰਡੇ ਲੱਗ ਗਏ ਨੌਕਰੀ, ਦੱਸਿਓ ਬਈ। ਇੱਕ ਵੀ ਕੋਈ ਨਹੀਂ ਲੱਗੇ ਹੋ ਤੇ ਫਿਰ ਵੋਟਾਂ ਕਾਹ ਨਹੀਂ ਪਾਈਆਂ ਨੇ? ਫਿਰ ਬੀਬੀ ਵੜਨੀ ਨਹੀਂ ਚਾਹੀਦੀ। ਪੱਕਾ ਹੈ? ਮਾਣੂਕੇ ਮਾਣੂਕੇ ਕਰਾ ਦਿਓ। ਉਹ ਭਗਵੰਤ ਮਾਨ ਦੇ ਚੁਟਕਲੇ ਸੁਣ ਲਓ ਮੇਰੇ ਬਾਈ ਦੇ। ਉਹ ਕਹੂਗਾ, ਮੇਰਾ ਭਰਾ ਸੀਐਮ ਸਾਹਿਬ ਕਹਿਣਗੇ, ਚੱਕ ਦਿਆਂਗੇ, ਠੋਕ ਦਿਆਂਗੇ, ਦੇਖਿਓ। ਔਰ ਇਹ ਭਾਈ ਤੁਸੀਂ ਮੁੱਖ ਮੰਤਰੀ ਬਣ ਗਏ ਹੋ। ਪਹਿਲਾਂ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਚੰਗੇ ਲੱਗਦੇ ਸੀ, ਹੁਣ ਮੁੱਖ ਮੰਤਰੀ ਬਣਦੇ ਹੋ। ਹੁਣ ਤੁਸੀਂ ਕਹੋ ਕਿ ਰਾਏ ਸਿੱਖ ਬਰਾਦਰੀ ਦੇ ਬੇਟ ਦੇ ਪਿੰਡਾਂ ਦੇ ਲੋਕੋ, ਮੈਂ ਤੁਹਾਡੇ ਮੁੰਡਿਆਂ ਨੂੰ ਨੌਕਰੀ ਦਿਆਂਗਾ, 2500 ਬੰਦੇ ਨੂੰ ਨੌਕਰੀ ਦਿਆਂਗਾ, ਮੈਂ ਆ ਤੁਹਾਡੀ ਡਿਵੈਲਪਮੈਂਟ ਕਰਾਵਾਂਗਾ। ਹੁਣ ਵੀ ਉਹੀ ਚੌੜ ਚੱਪਾ। ਔਰ ਤੁਸੀਂ ਵੀ ਆਹੀ ਪਸੰਦ ਕਰਦੇ ਹੋ। ਮਾੜੇ ਬੰਦੇ ਨੂੰ ਟਰੈਕਟਰ ਤੇ ਵਧਾ ਦਿਓਗੇ ਨਾ ਅਣਜਾਣ ਨੂੰ, ਉਹਦੀਆਂ ਕਲੱਚ ਪਲੇਟਾਂ ਫੇਲ ਕਰ ਦੂਗਾ, ਨਾਲ ਦੀ ਨਾਲ ਹਿੱਸਾ ਖੋਲ੍ਹ ਕੇ ਕਲੱਚ ਪਲੇਟਾਂ ਪਾਉਣੀਆਂ ਪੈਣਗੀਆਂ। ਉਵੇਂ ਤੁਸੀਂ ਕੀਤਾ, ਪੰਜਾਬ ਦੀਆਂ ਕਲੱਚ ਪਲੇਟਾਂ ਫੇਲ ਕਰਨ ਦਾ ਕੰਮ ਤੁਸੀਂ ਕੀਤਾ, ਖਾਸ ਕਰਕੇ ਮੁੰਡਿਆਂ ਨੇ। ਮੁੜ ਆਓ, ਉਹ ਕਿਹੜਾ ਹੈ ਗਾਣਾ ਹੈ ਨਾ ਇੱਕ, ਮੁੜ ਆ ਵੇ ਮੁੜ ਆ ਵੇ, ਕੀ ਹੈ, ਆਪਣੇ ਘਰਾਂ ਨੂੰ, ਗੁਰਦਾਸ ਮਾਨ ਗਾਉਂਦਾ ਗਾਣਾ। ਮੈਂ ਕਿਹਾ ਕਿ ਜੱਗਾ ਗਾ ਲੈਂਦਾ ਹੋਊ। ਮੁੜ ਆ ਵੇ ਮੁੜ ਆ ਵੇ ਸੱਜਣਾ ਮੁੰਡਿਆ ਆਪਣੇ ਘਰਾਂ ਨੂੰ, ਇਹੋ ਜਿਹਾ ਗਾਣਾ ਹੈ ਮਾਨ ਸਾਹਿਬ ਦਾ। ਹੁਣ ਮੁੜ ਆਓ, ਬਹੁਤ ਹੋ ਗਿਆ। congressparty ਇੱਕ ਚੰਗੀ ਪਾਰਟੀ ਹੈ। congressparty ਨੇ ਬੀਬੀ ਜੀ, ਮਾਨ ਸਾਹਿਬ ਦਾ 1000 ਰੁਪਇਆ ਆਇਆ? ਹੈਂ, ਇਹ ਕੋਈ ਨਹੀਂ ਆਇਆ, ਨਹੀਂ ਆਇਆ। ਹੁਣ ਲੈ ਲਓ ਸਵਾਦ। 26 ਮਹੀਨੇ ਹੋ ਗਏ ਮਾਨ ਸਾਹਿਬ ਨੂੰ ਬਣੇ, 26,000 ਰੁਪਇਆ ਤੁਹਾਡਾ ਬਣ ਗਿਆ ਮਾਨ ਦੇ ਨਾਲ। ਮਾਣੂਕੇ ਨੂੰ ਕਹਿ ਲਿਆ 26,000, ਤੈਨੂੰ ਵੋਟਾਂ ਪਾਵਾਂਗੇ। congressparty ਨੇ ਤੁਹਾਨੂੰ 1000 ਦਿੱਤਾ, ਫਿਰ ਕੀ ਕੀਤਾ? ਤੁਹਾਡੀ ਪੈਨਸ਼ਨ ਵਧਾਈ, 500 ਰੁਪਇਆ ਪੈਨਸ਼ਨ ਹੁੰਦੀ ਸੀ, ਅਸੀਂ 1500 ਕੀਤੀ। ਤੁਹਾਡੀ ਕੁੜੀ ਦੇ ਵਿਆਹ ਤੇ 16,000 ਮਿਲਦਾ ਸੀ, ਅਸੀਂ 51,000 ਕੀਤਾ। ਤੁਹਾਡੀਆਂ ਬੱਸਾਂ ਦਾ ਕਿਰਾਇਆ ਮੁਫਤ ਕੀਤਾ। ਆਹ ਜਿਹੜੀ ਕਣਕ ਮਿਲਦੀ ਹੈ, congress ਨੇ ਦਿੱਤੀ ਸੀ ਨਰੇਗਾ। ਹਾਂ, ਕਿਹੜੀ ਕਣਕ? ਹੁਣ ਆਟਾ ਲੈ ਲੈ ਤੂੰ ਮਾਣੂਕੇ ਦਾ, ਮਾਣੂਕੇ ਦਾ ਆਟਾ ਚੱਕ ਤੇ ਮਹੀਨੇ ਉਹਦੇ ਚ ਗਰਮੀ ਚ 5 ਦਿਨਾਂ ਪਾ ਜਾ ਕੇ ਸੁੰਡ ਫਿਰ ਤੇਰੇ ਖਾਇਆ ਕਰਨਗੇ ਪਸ਼ੂ।
ਨਾ ਕਿਸੇ ਨੇ ਆਟਾ ਮੰਗਿਆ, ਨਾ ਲੱਲਾ ਨਾ ਖੱਖਾ। ਕਹਿੰਦੇ ਆਟਾ, ਕਿਉਂਕਿ ਆਟਾ 500 ਕਰੋੜ ਰੁਪਏ ਦਾ ਭਿਉਣ ਤੇ ਪੈਸੇ ਲਾਤੇ, ਉਹ ਖਾਣੇ ਆ, ਇਸ ਕਰਕੇ ਆਟਾ ਦਿੱਤਾ। ਬਈ ਕਣਕ ਅਸੀਂ ਲੋਕਾਂ ਨੂੰ ਦਾਣੇ ਦੇ ਦਿੰਦੇ ਸੀ, ਦਾਣੇ ਲੋਕ ਵੇਚ ਦਿੰਦੇ ਸੀ ਚੱਕੀ ਤੇ, ਹੌਲੀ ਹੌਲੀ ਵਿਚਾਰੇ ਉੱਥੋਂ ਕਣਕ ਲੈ ਕੇ ਆਟਾ ਬਣਾ ਕੇ ਆਪਦਾ ਗੁਜ਼ਾਰਾ ਕਰੀ ਜਾਂਦੇ ਸੀ। ਪੈਨਸ਼ਨਾਂ ਲੋਕਾਂ ਦੀਆਂ ਕੱਟਤੀਆਂ ਇਹਨਾਂ ਲੋਕਾਂ ਨੇ। ਇਹਨਾਂ ਤੋਂ ਕੀ ਭਾਲਦੇ ਹੋ? ਇਹ ਤੁਹਾਡੇ ਦਾਣੇ ਨਾ ਲੈ ਜਾਣ। ਸੋ ਮੇਰੀ ਬੇਨਤੀ ਹੈ, ਪਰ ਤੁਸੀਂ ਵੀ ਭੁੱਲ ਜਾਂਦੇ ਹੋ, 5 ਲੱਖ ਦਾ ਤੁਹਾਡਾ ਇਲਾਜ ਦਾ ਕਾਰਡ congressparty ਨੇ ਬਣਾਇਆ ਸੀ, ਭੁੱਲ ਗਏ। ਨਰੇਗਾ congress ਨੇ ਚਲਾਈ ਸੀ। ਹੁਣ ਜੇ ਸਾਡੀ ਸਰਕਾਰ ਆ ਗਈ, 400 ਰੁਪਏ ਨਰੇਗਾ ਦੀ ਦਿਹਾੜੀ ਕਰਨ ਲੱਗੇ ਆ, 400 ਰੁਪਏ। ਪਰ ਥੋੜਾ ਜਿਹਾ ਗੌਰ ਫਰਮਾਇਓ ਸਾਡੇ ਲੋਕਾਂ, ਤੁਸੀਂ ਫਰਮਾਉਂਦੇ ਨਹੀਂ ਹੈ। ਸਾਡੇ ਤੇ ਬੱਸ ਤਾਂ ਤੁਸੀਂ ਚੜ ਗਈਆਂ, ਤੁਹਾਡੇ ਮਗਰ ਜਿਹੜਾ ਬਾਪੂ ਸੀ ਘਰ ਵਾਲਾ ਤੁਹਾਡੇ, ਉਹ ਵੀ ਚੜਦਾ ਹੁਣ ਬੱਸ ਤੇ, ਨਾਲ ਸਾਨੂੰ ਗਾਲਾਂ ਕੱਢਦਾ ਕਿ ਯਾਰ ਪਹਿਲੀ ਵਾਰੀ ਜਨਾਨੀ ਦੇ ਮਗਰ ਲੱਗ ਕੇ ਇਹਦੇ ਮਗਰ ਚੜਨਾ ਪੈਂਦਾ, ਨਹੀਂ ਤਾਂ ਸਾਰੀ ਉਮਰ ਇਹਦੇ ਤੋਂ ਝੋਲਾ ਚਕਾ ਕੇ ਮੇਰੇ ਮਗਰ ਇਹ ਚੜੀ ਬੱਸ ਦੀ, ਕਿਉਂਕਿ ਤੁਹਾਡੇ ਪਿੰਡ ਤਾਂ ਨਹੀਂ ਲੱਗੀ, ਜਗਰਾਉਂ ਲੱਗੀ।
ਸਰ, ਸਾਡੇ ਪਿੰਡ ਬੱਸ ਲੱਗੀ ਨਹੀਂ, ਜਗਰਾਉਂ ਲੱਗੀ ਹੈ ਜੀ। ਅਸੀਂ ਐਮਐਲਏ।
ਸੋ ਮੇਰੇ ਕਹਿਣ ਦਾ ਮਤਲਬ ਹੈ, ਆ ਪਿੱਛੇ ਸਰਪੰਚ ਦੇ ਘਰੇ ਗਏ ਸੀ, ਉਹ ਕਹਿੰਦਾ ਸਾਡੇ ਸਕੂਲ ਹੈ ਉੱਥੇ ਇੱਕ ਹੀ ਅਧਿਆਪਕ ਹੈ। ਹੋਰ ਮੈਨੂੰ ਇੱਕ ਗੱਲ ਦੱਸੋ, ਬੱਚੇ ਕਿਹਨਾਂ ਦੇ ਪੜਾਉਣੇ ਐ? ਗਰੀਬਾਂ ਦੇ, ਬੇਟ ਵਾਲਿਆਂ ਦੇ। ਵੱਡੇ ਸਰਦਾਰਾਂ ਦੇ ਤਾਂ ਦਿੱਲੀ ਪੜ੍ਹਦੇ ਐ। ਬੇਟ ਵਾਲੇ ਸਕੂਲਾਂ ਦੇ ਵਿੱਚ ਤਾਂ ਇੱਕ ਸਕੂਲ ਦੇ ਵਿੱਚ ਇੱਕ ਅਧਿਆਪਕ ਹੈ। ਕਿਉਂ ਬਈ ਬਲਾਕ ਸੰਮਤੀ ਮੈਂਬਰ ਸਾਹਿਬ ਬੋਲੋ। ਹਾਂ, ਇੱਥੇ ਵੀ ਇੱਕ ਹੋਣਾ, ਇੱਕ ਇੱਕ ਟੀਚਰ ਪੜ੍ਹਾਏਗਾ। ਸੋ ਇਹ ਹਾਲਾਤ ਬਣ ਗਏ ਹੈ ਆਮ ਆਦਮੀ ਪਾਰਟੀ ਦੇ। ਸੋ ਮੈਂ ਹੁਣ ਸਮਾਂ ਜ਼ਿਆਦਾ ਹੋ ਗਿਆ, ਅਗਲੇ ਪਿੰਡਾਂ 'ਚ 2 ਘੰਟੇ ਲੇਟ ਆਇਆ, ਮੇਰੇ ਪ੍ਰੋਗਰਾਮ ਹੈ। ਮੇਰੀ ਬੇਨਤੀ ਹੈ ਰਾਜੇ ਵੜਿੰਗ ਦੇ ਬਾਰੇ ਜਿਹਨੂੰ ਮਰਜ਼ੀ ਪੁੱਛ ਲਓ, rajawarring ਜੋ ਕਹਿੰਦਾ ਉਹ ਕਰਦਾ ਹੈ, ਬਾਦਲਾਂ ਨਾਲ ਲੜਦਾ ਹੈ। ਐਤਕੀ 69 ਸੀਟਾਂ ਤੇ ਝਾੜੂ ਫਿਰ ਗਿਆ, ਕਿੰਨੀਆਂ ਤੇ? ਪਰ rajawarring ਨੇ ਇਕੱਲੇ ਨੇ ਝਾੜੂ ਤੋੜ ਕੇ ਪਾਸੇ ਲਾਤਾ। ਮੈਂ congress ਦਾ ਝੰਡਾ ਗੱਡਿਆ, ਐਤਕੀ ਵੀ ਮੈਂ ਜਿੱਤ ਕੇ ਆਇਆ ਤੁਹਾਡੀ ਕਿਰਪਾ ਦੇ ਨਾਲ, ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਤੇ ਹੁਣ ਤਕੜੇ ਹੋ ਕੇ congressparty ਨੂੰ ਵੋਟਾਂ ਪਾਓ। 1 ਤਰੀਕ ਨੂੰ ਵੋਟਾਂ ਪੈਣੀਆਂ। ਇਹ ਨਾ ਹੋਵੇ ਆਪਦੀਆਂ ਦਰਾਣੀਆਂ ਨੂੰ ਕਹਿ ਦਿਓ, ਜਠਾਣੀਆਂ ਨੂੰ ਕਹਿ ਦਿਓ, ਨਨਾਨਾਂ ਨੂੰ ਕਹਿ ਦਿਓ, ਪੇਕਿਆਂ 'ਚ ਫੋਨ ਕਰ ਦਿਓ ਤੇ ਆਪਦੀਆਂ ਕੁੜਮਣੀਆਂ ਨੂੰ ਕਹਿ ਦਿਓ ਕਿ ਇਸ ਵਾਰੀ ਵੋਟ ਰਾਜੇ ਵੜਿੰਗ ਨੂੰ ਹੀ ਠੋਕਣੀ ਹੈ। ਠੀਕ ਹੈ? ਹਾਂ, ਫੇਰ ਆਉਂਗਾ, ਫਿਰ ਚਾਹ ਪੀ ਕੇ ਜਾਊਂਗਾ, ਨਾਲੇ ਪਰੌਂਠੇ ਖਾ ਕੇ ਜਾਊਂਗਾ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਰਾਤ ਨੂੰ ਬਹਿ ਕੇ ਕਰਕੇ ਜਾਊਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਉਮੀਦ ਕਰਦੇ ਹਾਂ 1 ਤਰੀਕ ਨੂੰ ਪੰਜੇ ਦਾ ਬਟਨ ਦਬਾ ਕੇ ਤੁਸੀਂ ਆਪਦੇ ਭਰਾ ਨੂੰ ਕਾਮਯਾਬ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ।